ਕ੍ਰਿਸ਼ਨ ਮਹਾਰਾਜ ਸੀਗੇ, ਉਹਨਾਂ ਦੇ ਨਾਲ ਅਰਜਨ ਰਹਿੰਦਾ ਹੁੰਦਾ ਸੀ। ਹਰ ਵਕਤ ਨਾਲ ਰਹਿੰਦਾ ਸੀ ਉਹਨਾਂ ਦੇ।
ਹਾਂਜੀ।
ਜਿੱਥੇ ਨੂੰ ਜਾਣਾ ਉਹਨਾਂ ਨਾਲ ਹੀ ਰਹਿੰਦੇ ਕ੍ਰਿਸ਼ਨ ਦੇ।
ਅੱਛਾ ਜੀ।
ਫਿਰ ਉਹ ਅਰਜਨ ਨੂੰ ਗੁਮਾਨ ਹੋ ਗਿਆ ਆਪਣੇ ਮਨ 'ਚ, ਕਹਿੰਦਾ ਵੀ ਮੈਂ ਹਰ ਵਕਤ ਪਰਮਾਤਮਾ ਦੇ ਨਾਲ ਰਹਿਣਾ, ਰੱਬ ਦੇ, ਕ੍ਰਿਸ਼ਨ ਦੇ, ਵੀ ਮੈਂ ਬਹੁਤ ਵੱਡਾ ਭਗਤ ਹਾਂ ਰੱਬ ਦਾ, ਹਰ ਵਕਤ ਮੈਂ ਨਾਲ ਰਹਿਣਾ ਇਹਨਾਂ ਦੇ।
ਹਾਂ। ਹਾਂ।
ਕ੍ਰਿਸ਼ਨ ਨੂੰ ਸੋਝੀ ਆ ਗਈ, ਪਤਾ ਲੱਗ ਗਿਆ ਵੀ ਇਹ ਥੋੜ੍ਹਾ ਜਿਹਾ ਹੰਕਾਰ ਜਿਹੇ 'ਚ ਵੜ ਗਿਆ ਇਹ। ਕਹਿੰਦਾ ਅਰਜਨ ਆਪਾਂ ਘੁੰਮ ਕੇ ਆਈਏ ਅੱਜ, ਸੈਰ ਕਰਕੇ ਆਈਏ। ਕਹਿੰਦਾ ਚਲੋ। ਫਿਰ ਉਹਨੂੰ ਲੈ ਕੇ ਚੱਲ ਪਿਆ। ਚਲੋ ਚੱਲ ਗਾਹਾਂ ਇੱਕ ਜੰਗਲ 'ਚ ਆ ਗਿਆ। ਉਹ ਜੰਗਲ 'ਚ ਜਾ ਕੇ ਇੱਕ ਦਰਖਤ ਥੱਲੇ ਬੈਠ ਕੇ, ਉੱਥੇ ਸੀਗੀ ਇੱਕ ਬੌੜੀ।
ਹੂੰ। ਹਾਂਜੀ।
ਬੌੜੀ ਬਣੀ ਹੋਈ ਸੀਗੀ। ਕਹਿੰਦਾ ਅਰਜਨ, ਕਹਿੰਦਾ ਵੀ ਪਾਣੀ ਲੈ ਕੇ ਆ ਪੀਣ ਵਾਸਤੇ, ਥਿਆ ਲੱਗੀ ਹੋਈ ਆ, ਆ ਗੜਵੀ ਲੈ ਜਾ।
ਹਾਂਜੀ।
ਆ ਬੌੜੀ ਚੋਂ ਪਾਣੀ ਲਿਆ ਕੱਢ ਕੇ।
ਹਾਂਜੀ।
ਕ੍ਰਿਸ਼ਨ ਬਾਹਰ ਬੈਠ ਗਿਆ, ਫਿਰ ਉਹ ਗੜਵੀ ਲੈ ਕੇ ਅਰਜਨ ਬੌੜੀ 'ਚ ਵੜ ਗਿਆ।
ਹੂੰ।
ਥੱਲੇ ਉਤਰ ਗਿਆ ਬੌੜੀਆਂ 'ਚ।
ਹੂੰ।
ਥੱਲੇ ਸੀਗਾ ਪਾਣੀ ਗਾਹਾਂ।
ਹੂੰ।
ਉਹ ਜਦ ਪਾਣੀ ਦੇ ਕੋਲ ਗਿਆ, ਗਾਹਾਂ ਸ਼ੇਰ ਖੜਾ।
ਅੱਛਾ ਜੀ।
ਪਾਣੀ ਦੇ ਕੰਢੇ ਤੇ। ਉਹ ਸ਼ੇਰ ਨੂੰ ਡਰ ਕੇ ਪਿੱਛੇ ਹਟ ਗਿਆ।
ਹਾਂ।
ਕਹਿੰਦਾ ਜੀ ਮੂਹਰੇ ਸ਼ੇਰ ਖੜਾ।
ਅੱਛਾ।
ਸ਼ੇਰ ਉਹਦੇ ਕੰਨੀ ਝਾਕੇ। ਹੁਣ ਉਹ ਸੋਚਦਾ ਵੀ ਸ਼ੇਰ ਨਾ ਮੈਨੂੰ ਕੁਛ ਕਹੇ, ਵੀ ਜੇ ਮੈਂ ਖਾਲੀ ਮੁੜ ਗਿਆ, ਕ੍ਰਿਸ਼ਨ ਕਹੂਗਾ ਵੀ ਖਾਲੀ ਮੁੜਿਆ ਪਾਣੀ ਤੋਂ, ਬੜਾ ਕੰਮ ਗਲਤ ਹੋਇਆ ਹੈ। ਪਹਿਲਾਂ ਸੋਚੀ ਗਿਆ, ਸੋਚੀ ਗਿਆ, ਚੱਲ ਕਹਿੰਦਾ ਦੇਖੀ ਜਾਊ। ਉਹ ਕਹਿੰਦਾ ਸ਼ੇਰ ਭਾਈ ਰਾਮ ਰਾਮ।
ਹੂੰ।
ਸ਼ੇਰ ਨੂੰ ਰਾਮ ਰਾਮ ਕਿਹਾ ਉਹਨੇ ਉਹਨੇ ਪਾਣੀ ਦੋ ਤਿੰਨ ਘੁੱਟਾਂ ਪਾਣੀ ਦੀਆਂ ਪੀ ਲਈਆਂ ਸ਼ੇਰ ਨੇ।
ਅੱਛਾ ਜੀ।
ਫੇਰ ਖੜ ਗਿਆ। ਉਹਨੇ ਫੇਰ ਕਹਿਤਾ ਸ਼ੇਰ ਭਾਈ ਰਾਮ ਰਾਮ। ਉਹਨੇ ਫੇਰ ਦੋ ਤਿੰਨ ਘੁੱਟਾਂ ਭਰ ਲਈਆਂ ਪਾਣੀ ਦਾ। ਕਹਿੰਦਾ ਵੀ ਕੁਛ ਨਹੀਂ ਕਹਿੰਦਾ। ਉਹਨੇ ਫਿਰ ਗੜਵੀ ਭਰ ਲਈ ਪਾਣੀ ਦੀ।
ਹਾਂ।
ਫਿਰ ਉਹ ਪਾਣੀ ਦੀ ਗੜਵੀ ਲੈ ਕੇ ਚੱਲ ਪਿਆ ਬਾਹਰ।
ਹਾਂਜੀ।
ਉਹਦੇ ਮਗਰੇ ਸ਼ੇਰ ਆ ਗਿਆ ਤੁਰ ਕੇ।
ਅੱਛਾ ਜੀ।
ਬਾਹਰ ਕ੍ਰਿਸ਼ਨ ਕੋਲ ਆ ਗਏ, ਕ੍ਰਿਸ਼ਨ ਕੋਲ ਆ ਕੇ ਬੈਠ ਗਿਆ। ਕਹਿੰਦਾ ਲਓ ਜੀ ਪਾਣੀ।
ਹਾਂ।
ਪਾਣੀ ਲੈ ਲਿਆ, ਚੱਲ ਪੀਤਾ ਪੂਤਾ ਜਿਵੇਂ ਪੀਣਾ ਸੀ। ਫਿਰ ਉਹ ਸ਼ੇਰ ਵੀ ਆ ਗਿਆ ਮਗਰੋਂ ਨਿਕਲ ਕੇ, ਸ਼ੇਰ ਆ ਕੇ ਬੈਠ ਗਿਆ।
ਅੱਛਾ।
ਫਿਰ ਉਹ ਸੋਚਦਾ ਅਰਜਨ, ਕਹਿੰਦਾ ਵੀ ਸ਼ੇਰ ਕਹਿੰਦਾ ਇਹੋ ਜਿਹਾ, ਕਹਿੰਦਾ ਵੀ ਇਹ ਵੀ ਇਹਦਾ ਭਗਤ ਹੈ ਇਹਦਾ, ਜਿਹੜਾ ਕੋਲ ਆ ਕੇ ਬੈਠ ਗਿਆ ਇੱਕ, ਆਪਣੇ ਮਨ 'ਚ ਸੋਚਦਾ ਜਾਣੀ। ਐਨੇ ਫਿਰ ਉਹ ਕਹਿਣ ਲੱਗੇ ਅਰਜਨ ਨੂੰ, ਕਹਿੰਦਾ ਤੂੰ ਉਰੇ ਬੈਠ ਅਰਜਨ, ਵੀ ਮੈਂ ਆਉਣਾ ਮਾੜਾ ਜਿਹਾ ਕੰਮ ਜਾ ਕੇ ਆਉਣਾ। ਕਹਿੰਦਾ ਜਾ ਆ। ਫਿਰ ਕ੍ਰਿਸ਼ਨ ਕੁੱਤਾ ਬਣ ਗਿਆ, ਕੁੱਤਾ ਬਣ ਗਿਆ।
ਹਾਂ।
ਕੁੱਤਾ ਬਣ ਕੇ ਪਿੰਡ 'ਚ ਜਾ ਵੜਿਆ।
ਅੱਛਾ।
ਪਿੰਡ 'ਚ ਬੀਹਾਂ ਬੂਹੀਆਂ ਪੈ ਕੇ ਫਿਰ ਉਹ ਗਾਹਾਂ ਕਬੀਰ ਦਾ ਘਰ, ਭਗਤ ਦਾ ਘਰ ਸੀਗਾ, ਕਬੀਰ ਭਗਤ ਦਾ ਘਰ ਹੈ, ਉਹਦੇ ਵਿਹੜੇ 'ਚ ਜਾ ਵੜਿਆ।
ਹਾਂ। ਹਾਂ।
ਉਹ ਗਾਹਾਂ ਲੋਈ ਸੀ ਉਹਦੇ ਘਰ ਵਾਲੀ ਕਬੀਰ ਦੇ, ਉਹ ਰੋਟੀਆਂ ਲਾਹੁੰਦੀ ਆ ਚੁੱਲ੍ਹੇ ਤੇ, ਉਹ ਕਬੀਰ ਮੂਹਰੇ ਬੈਠਾ।
ਅੱਛਾ ਜੀ। ਹੂੰ।
ਉਹ ਛਾਬੇ 'ਚ ਰੋਟੀਆਂ ਲਾਹ ਕੇ ਉਹਨੇ ਤਵੇ ਤੋਂ ਉਹਦੇ ਵਿੱਚ ਉਹਦੇ ਵਿੱਚ ਰੱਖਤੀਆਂ ਛਾਬੇ 'ਚ, ਲਾਹ ਲਾ ਕੇ ਰੱਖੀ ਜਾਂਦੀਆਂ।
ਹੂੰ।
ਇਹ ਕੁੱਤਾ ਵੜਿਆ, ਉਹਨੇ ਜਾ ਕੇ ਛਾਬੇ 'ਚੋਂ ਰੋਟੀਆਂ ਚੱਕ ਲਈਆਂ ਮੂੰਹ 'ਚ, ਚੱਕ ਕੇ ਬਾਹਰ ਨਿਕਲਿਆ। ਫਿਰ ਮਗਰ ਕਬੀਰ ਨੇ ਕਬੀਰ ਨੇ ਘਿਓ ਦਾ ਡੱਬਾ ਚੱਕ ਲਿਆ।
ਅੱਛਾ।
ਉਹ ਕਹਿੰਦਾ ਮਹਾਰਾਜ ਇੱਕਣ ਨਾ ਖਾਇਓ, ਚੋਪੜ ਲੈਣ ਦਿਓ ਪਹਿਲਾਂ, ਫੇਰ ਖਾਇਓ, ਇੱਕਣ ਨਾ ਖਾਇਓ। ਕੁੱਤਾ ਨੱਠ ਲਿਆ ਮਗਰੇ ਕਬੀਰ ਤੋਂ, ਉਹ ਕਬੀਰ ਡੱਬਾ ਚੱਕੀ ਆਉਂਦਾ ਘਿਓ ਦਾ।
ਅੱਛਾ।
ਉਹ ਅਰਜਨ ਕੋਲ ਆ ਗਿਆ ਬਾਹਰ।
ਹਾਂ।
ਕ੍ਰਿਸ਼ਨ ਮਗਰੋਂ ਕਬੀਰ ਆ ਗਿਆ, ਕਹਿੰਦਾ ਮਹਾਰਾਜ ਇੱਕਣ ਨਾ ਖਾਇਓ, ਕੰਨ ਚੋਪੜੀਆਂ ਨੇ, ਮੈਨੂੰ ਚੋਪੜ ਲੈਣ ਦਿਓ, ਫਿਰ ਖਾਏ ਰੋਟੀ।
ਹਾਂ।
ਚੱਲ ਬੈਠ ਗਏ। ਉਹਨੇ ਆਪਣਾ ਰੂਪ ਬਦਲਾ ਲਿਆ ਕ੍ਰਿਸ਼ਨ ਨੇ।
ਹਾਂ।
ਕਹਿੰਦਾ ਅਰਜਨ ਤਾਂ ਮੈਨੂੰ ਕੁੱਤੇ 'ਚ ਵੀ ਪਛਾਣ ਲਿਆ ਹੈਂ।
ਕਹਿੰਦਾ ਤੁਸੀਂ ਜਿਹਦੇ ਮਰ- ਜਿਹੜਾ ਕੋਈ ਮਰਜ਼ੀ ਬਣ ਜਾਓ, ਮੈਂ ਤੁਹਾਨੂੰ ਉੱਥੇ ਹੀ ਪਛਾਣ ਲੈਣਾ ਵੀ ਹਾਂ ਕ੍ਰਿਸ਼ਨ ਆ ਇਹ। ਅਰਜਨ ਸੋਚਦਾ ਵੀ ਹੈ ਇਹੋ ਜਿਹਾ ਭਗਤ, ਆਪਣੇ ਮਨ 'ਚ ਸੋਚੀ ਜਾਂਦਾ। ਚੱਲ ਰੋਟੀ ਰੋਟੀ ਖਾਧੀ, ਕੀ ਖਾਣੀ ਤੀ ਜਾਣੀ, ਚੱਲ ਮਿਲੇ ਗਲੇ। ਚੰਗਾ ਵੀ ਕਬੀਰ ਅਸੀਂ ਚੱਲਦੇ ਆ ਹੁਣ। ਕਹਿੰਦਾ ਠੀਕ ਆ ਜੀ। ਕਬੀਰ ਆਪਣਾ ਚ ਮੁੜ ਗਿਆ। ਕਹਿੰਦਾ ਵੀ ਅਰਜਨ ਚੱਲੀਏ ਫਿਰ ਆਪਾਂ ਹੁਣ। ਅਰਜਨ ਚੱਲ ਪਿਆ ਤੇ ਇੱਕ ਕ੍ਰਿਸ਼ਨ ਤੇ ਉਹਦੇ ਨਾਲ ਨਾਲ ਹੀ ਸ਼ੇਰ ਚੱਲ ਪਿਆ। ਹੁਣ ਚਲੇ ਜਾਂਦੇ ਨੇ ਗਾਹਾਂ, ਹਰੀਚੰਦ ਰਾਜਾ ਹੋਇਆ ਇੱਕ। ਹਰੀਚੰਦ ਰਾਜੇ ਦੇ ਸ਼ਹਿਰ 'ਚ ਚਲੇ ਗਏ। ਗਾਹਾਂ ਉਹਨਾਂ ਦੀ ਕਚਹਿਰੀ ਲੱਗੀ ਹੋਈ ਰਾਜੇ ਦੀ, ਹਰੀਚੰਦ ਦੀ। ਉੱਥੇ ਜਾ ਕੇ ਖੜ ਗਏ। ਸਾਧ ਬਣੇ ਹੋਏ ਸੀ ਦੋਏ, ਸਾਧਾਂ ਰੂਪ ਬਣ ਧਾਰਿਆ ਸੀ, ਅਰਜਨ ਦਾ ਵੀ ਕ੍ਰਿਸ਼ਨ ਦਾ ਵੀ, ਨਾਲ ਸ਼ੇਰ। ਚੱਲ ਉਹਨਾਂ ਦੁਆ ਸਲਾਮ ਕੀਤੀ, ਆ ਕੇ ਸੰਤਾਂ ਕੋਲ ਆ ਗਿਆ ਵੀ ਸੰਤ ਮਹਾਤਮਾ ਆਏ ਨੇ, ਦੱਸੋ ਮਹਾਰਾਜ ਕੀ ਸੇਵਾ ਕਰੇ ਤੁਹਾਡੀ? ਕਹਿੰਦਾ ਵੀ ਸੇਵਾ ਤਾਂ ਸਾਡੀ ਤਾਂ ਇਹ ਕੀ ਕਰਨੀ ਆ, ਤੂੰ ਕੀ ਕਰੇਗਾ? ਵੀ ਅਸੀਂ ਤਾਂ ਭੋਜਨ ਛਕਣਾ, ਵੀ ਅਸੀਂ ਭੁੱਖ ਲੱਗੀ ਸਾਨੂੰ ਭੋਜਨ ਛਕਾ। ਕੋਨਾ ਜੀ ਕਹਿੰਦਾ ਆਪਾਂ ਭੋਜਨ ਛਕਾ ਦੇਣਾ ਸਾਨੂੰ, ਪਰ ਭਾਈ ਗੱਲ ਸੁਣ ਲਾ ਵੀ ਸਾਡੇ ਸ਼ੇਰ ਨੇ ਵੀ ਭੋਜਨ ਖਾਣਾ। ਕੋਨਾ ਜੀ ਇਹਨੂੰ ਵੀ ਸ਼ੇਰ ਪਾ ਦਾਂਗੇ, ਭੋਜਨ ਛਕਾਵਾਂਗੇ। ਚੱਲ ਜੀ ਉਹਨੂੰ ਜਾ ਕੇ ਅੰਦਰ ਬਿਠਾਤਾ ਉਹਨਾਂ ਨੇ, ਕੁਰਸੀਆਂ ਕਾਠੀਆਂ ਦੇ ਉਹ ਮੇਜ਼ ਮੂੰਹ ਤੇ ਜਿਵੇਂ ਪਲੰਗ ਪੁਲੰਗ ਤੇ ਜੇ ਬਿਠਾ ਕੇ ਬਿਠਾ ਤੇ ਪਾਣੀ ਪੂਣੀ ਪਿਆਇਆ, ਰੋਟੀ ਨੂੰ ਆਰਡਰ ਕਰਤਾ ਵੀ ਰੋਟੀ ਤਿਆਰ ਕਰ ਦਿਓ, ਵੀ ਸੰਤ ਮਹਾਤਮਾ ਆਏ ਨੇ। ਰੋਟੀ ਤਿਆਰ ਕਰਦੀ। ਫਿਰ ਉਹ ਕਹਿੰਦੇ ਵੀ ਆਹ ਸ਼ੇਰ ਨੂੰ, ਰਾਜੇ ਨੇ ਸੋਚਿਆ ਵੀ ਸ਼- ਸ਼ੇਰ ਨੂੰ ਕੀ ਪਾਈਏ, ਵੀ ਸ਼ੇਰ ਨੂੰ ਤਾਂ ਮੀਟ ਮੂਟ ਚਾਹੀਦਾ, ਵੀ ਉਹਨੂੰ ਵੀ ਆਪਾਂ ਮੀਟ ਮੰਗਾ ਦਿੰਦੇ ਆ ਸ਼ੇਰ ਵਾਸਤੇ। ਫਿਰ ਉਹ ਜਦ ਉਹ ਮੀਟ ਨੂੰ ਆਰਡਰ ਦੇਣ ਲੱਗਿਆ, ਫਿਰ ਉਹ ਸੰਤ ਕਹਿੰਦੇ, ਕ੍ਰਿਸ਼ਨ ਕਹਿੰਦਾ ਕਹਿੰਦਾ ਮਹਾਰਾਜ ਇਹ ਕੀ ਕੀ ਕਰਦੇ ਹੋ ਕਰਦਾ ਜੀ ਆਹ? ਕਹਿੰਦਾ ਸ਼ੇਰ ਵਾਸਤੇ ਵੀ ਅਹ, ਇਹਨੂੰ ਛਕਣ ਵਾਸਤੇ ਮੀਟ ਬਣਾਉਣੀ ਆ, ਵੀ ਇਹ ਤਾਂ ਮੀਟ ਹੀ ਖਾਊਗਾ ਇਹ। ਕਹਿੰਦਾ ਵੀ ਇਹਨੇ ਮੀਟ ਨਹੀਂ ਖਾਣਾ ਇੱਕ ਨੇ। ਕਹਿੰਦਾ ਜੀ ਮੀਟ ਨਹੀਂ ਖਾਣਾ? ਕਹਿੰਦਾ ਨਾ। ਕਹਿੰਦਾ ਹੋਰ ਕੀ ਖਾਊਗਾ ਇਹ? ਕਹਿੰਦਾ ਤੁਹਾਡੇ ਇੱਕ ਮੁੰਡਾ? ਕਹਿੰਦਾ ਹਾਂ ਜੀ ਮੁੰਡਾ, ਰੋਹਤਾਸ ਸੀਗਾ ਦਾ ਮੁੰਡਾ, ਰੋਹਤਾਸ ਸੀ ਉਹਦਾ ਨਾਮ। ਕਹਿੰਦਾ ਜੀ ਇਹਨੇ ਤੁਹਾਡੇ ਮੁੰਡੇ ਦਾ ਮਾ- ਮਾਸ ਖਾਣਾ ਇਹਨੇ। ਉਹ ਚੁੱਪ ਕਰ ਗਿਆ। ਕਹਿੰਦਾ ਮੁੰਡੇ ਦਾ ਮਾਸ ਖਾਣਾ? ਕਹਿੰਦਾ ਵੀ ਜੇ ਤਾਂ ਤੁਸੀਂ ਮੁੰਡੇ ਦਾ ਮਾਸ ਪਾ ਸਕਦੇ ਹੋ ਇਹਨੂੰ, ਫਿਰ ਤਾਂ ਪਾ ਦਿਓ, ਨਹੀਂ ਅਸੀਂ ਜਾਂਦੇ ਹਾਂ। ਕਹਿੰਦਾ ਜੀ ਮੈਂ ਇੱਕ ਦੋ ਮਿੰਟ ਮੈਂ ਆਉਣਾ ਤੁਹਾਡੇ ਕੋਲ। ਫਿਰ ਉਹ ਰਾਣੀ ਕੋਲ ਚਲਿਆ ਗਿਆ। ਰਾਣੀ ਨੂੰ ਕਹਿੰਦਾ ਵੀ ਇਹ ਤਾਂ ਗੱਲ ਉਲਟ ਹੋ ਗਈ ਹੋਰ। ਕਹਿੰਦਾ ਕੀ ਹੋ ਗਿਆ? ਕਹਿੰਦੇ ਵੀ ਇਹ ਸ਼ੇਰ ਨੂੰ ਮਾਸ ਪਾਉਣਾ। ਕਹਿੰਦਾ ਕੋਈ ਨਾ ਪਾ ਦਿਓ ਫਿਰ। ਕਹਿੰਦੀ ਔਰ ਆਪਣੇ ਮੁੰਡੇ ਦਾ ਮਾਸ ਕਹਿੰਦਾ ਮੈਂ ਵੀ ਆਪਣੇ ਮੁੰਡੇ ਦਾ ਮਾਸ ਪਾਓ ਵੀ ਤਾਂ ਅਸੀਂ ਭੋਜਨ ਛਕਣਾ, ਇਹ ਭੋਜਨ ਨਹੀਂ ਛਕਣਾ। ਵੀ ਜੇ ਸੰਤ ਚਲੇ ਗਏ ਵੀ ਬਹੁਤ ਕੰਮ ਖਰਾਬ ਹੈ, ਆਪਾਂ ਨੇ ਖਾਦੇ ਨਹੀਂ ਮੋੜਨਾ ਇੱਕਣ। ਇਹ ਜਿਹੜਾ ਰਾਜੇ ਦੇ ਤਾਂ ਠੀਕ ਹੈ ਨਾ, ਹਰੀਚੰਦ ਰਾਜਾ, ਰਾਜਾ ਨਲ ਹੋਇਆ, ਰਾਜਾ ਇੱਕ ਬਿਕਰਮਾਜੀਤ ਹੋਇਆ, ਇਹ ਇਹ ਰਾਜੇ ਹੋ- ਅਹ ਮ- ਉਹ ਧਾਰਮਿਕ ਸੀਗੇ ਰਾਜੇ ਇਹ। ਜਿਹੜੀ ਗੱਲ ਇਹ ਪ- ਜਿਹੜੀ ਬਚਨ ਹੋ ਗਿਆ ਉਹ ਪੂਰਾ ਕਰ ਦਿੱਤੇ ਹੁਣ। ਫਿਰ ਉਹ ਸੋਚਦੇ ਨੇ ਵੀ ਹੁਣ ਕਿਵੇਂ ਕਰੀਏ ਫਿਰ, ਜੇ ਸੰਤ ਮੁੜ ਕੇ ਬਹੁਤ ਕੰਮ ਖਰਾਬ ਹੈ ਜੀ, ਆਪਾਂ ਤਾਂ ਧਰਮ ਤੋਂ ਬੇਧਰਮ ਹੋਵਾਂਗੇ। ਕਹਿੰਦੇ ਕੋਈ ਨਾ ਪਾ ਦਿਓ ਮੀਟ, ਆਪਣੇ ਜੱਬ ਆਪਣੇ ਸ਼ੋਅ ਆਪਣਾ ਮੁੰਡਾ ਹੋਰ ਮਿਲ ਜਾਊਗਾ। ਆ ਗਿਆ, ਕਹਿੰਦਾ ਜੀ ਕੋਈ ਨਾ ਪਾ ਦਿਓ, ਪਾ ਦਿੰਦਾ ਜੀ ਮੁੰਡੇ ਦਾ ਮੀਟ ਪਾ ਦਿੰਦੇ ਆ। ਪਰ ਕਹਿੰਦਾ ਭਾਈ ਇੱਕ ਨਹੀਂ ਖਾਣਾ ਉਹਨੇ ਮੀਟ ਵੱਢਿਆ ਵੀ ਤੁਸੀਂ ਮੁੰਡੇ ਨੂੰ ਮਾਰ ਕੇ ਮੂਹਰੇ ਸੁੱਟ ਦੋਗੇ, ਐ ਨਹੀਂ ਖਾਣਾ ਉਹਨੇ। ਕਹਿੰਦਾ ਜੀ ਹੋਰ ਕਿਵੇਂ ਖਾਊਗਾ? ਇੱਕ ਆਰਾ ਲੈ ਕੇ ਆਓ, ਇਹਨੂੰ ਮੁੰਡੇ ਨੂੰ ਖੜਾ ਕਰ ਦਿਓ। ਕਹਿੰਦਾ ਇੱਕ ਪਾਸੇ ਰਾਣੀ ਲੱਗੇ, ਇੱਕ ਪਾਸੇ ਤੂੰ ਲੱਗ, ਆਰੇ ਨੂੰ ਲੈ ਕੇ ਇਹਦੀਆਂ ਦੋ ਫਾੜਾਂ ਕਰ ਦੇ। ਦੋ ਫੜ ਕੇ ਪਰ ਖਾਓਗੇ ਸ਼ੇਰ ਤਾਂ ਖਾਊਗਾ ਇਹ, ਨਹੀਂ ਇਹਨੇ ਸ਼ੇਰ ਨੇ ਨਹੀਂ ਖਾਣਾ। ਕਹਿੰਦਾ ਉਹ ਸੋਚਣ ਲੱਗ ਗਏ ਦੋ ਜਣੇ ਵੀ ਇਹਦਾ ਹੋਰ ਬਚਨ ਕਰਤਾ ਇਹਨਾਂ ਨੇ। ਕਹਿੰਦੀ ਕੋਈ ਨਹੀਂ ਕਰਦਾ, ਤੂੰ ਆਰਾ ਲਿਆ। ਮਨ ਕੈੜਾ ਕਰਕੇ ਉਹਨਾਂ ਜੀ ਆਰਾ ਲਿਆਂਦਾ, ਮੁੰਡਾ ਖੜਾ ਕਰ ਲਿਆ ਮੁੰਡੇ ਦੇ। ਪਰ ਕਹਿੰਦਾ ਵੀ ਜੇ ਤੁਹਾਡੀ ਅੱਖ ਚੋਂ ਇੰਝੂ ਗਿਆ ਚੀਰਦੇ ਹੋਏ ਮੁੰਡੇ ਨੂੰ, ਜੇ ਤੁਹਾਡੀ ਅੱਖ ਚੋਂ ਇੰਝੂ ਗਿਆ ਵੀ ਸ਼ੇਰ ਨੇ ਨਹੀਂ ਖਾਣਾ ਮਾਸ। ਚੱਲ ਜੀ, ਉਹਨਾਂ ਨੇ ਉਹਦੀਆਂ ਆਰੇ ਨਾਲ ਭਾਈ ਦੋ ਫਾੜਾਂ ਕਰਤੀਆਂ ਮੁੰਡੇ ਦੀਆਂ, ਕਰਕੇ ਛੱਡਤਾ ਸ਼ੇਰ ਦੇ ਮੂਹਰੇ ਪਰ ਛੱਡਤਾ, ਸ਼ੇਰ ਨੇ ਖਾ ਲਿਆ ਜੀ। ਖਾ ਕੇ ਆਪਣਾ ਬੈਠ ਗਿਆ ਸ਼ੇਰ ਤਾਂ। ਫਿਰ ਕਹਿੰਦਾ ਲਿਆਓ ਵੀ ਪ੍ਰਸਾਦਾ ਲਿਆਓ ਹੁਣ। ਬੈਠ ਕੇ ਹੱਥ ਹੁੱਥ ਧੋਆਏ। ਫਿਰ ਉਹ ਥਾਲੀਆਂ ਪਰੋਸ ਕੇ ਲਿਆਈ ਅੰਦਰੋਂ, ਦੋ ਥਾਲੀਆਂ ਪਰੋਸ ਕੇ ਲਿਆਇਆ ਰਾਜਾ। ਕਹਿੰਦਾ ਵੀ ਦੋ ਨਹੀਂ, ਦੋ ਥ- ਦੋ ਥਾਲੀਆਂ ਹੋਰ ਲੈ ਕੇ ਆਓ।
ਅੱਛਾ ਜੀ।
ਹਾਂ, ਤਿੰਨ ਥਾਲੀਆਂ, ਤਿੰਨ ਥਾਲੀਆਂ ਹੋਰ ਪਰੋਸ ਕੇ ਲੈ ਕੇ ਆਓ। ਕਹਿੰਦਾ ਜੀ ਕੋਈ ਨਾ, ਤੁਸੀਂ ਛਕੋ, ਅਸੀਂ ਤਾਂ ਬਾਅਦ ਛਕ ਲਾਂਗੇ। ਕਹਿੰਦਾ ਨਾ, ਆਪਣੇ ਇਕੱਠੇ ਨਹੀਂ ਹੋਣੇ। ਤਿੰਨ ਥਾਲੀਆਂ ਹੋਰ ਲਿਆਂਦੀਆਂ ਜੀ।
ਅੱਛਾ ਜੀ।
ਇੱਕ ਰਾਣੀ ਮੂਹਰੇ ਰਾਣੀ ਮੂਹਰੇ ਹੋ ਗਈ, ਇੱਕ ਰਾਜੇ ਮੂਹਰੇ ਹੋ ਗਈ, ਦੋ ਇਹਨਾਂ ਦੇ ਮੂਹਰੇ ਹੋ ਗਈਆਂ।
ਹਾਂਜੀ।
ਫਿਰ ਕਹਿੰਦਾ ਜੀ ਆਹ ਤਾਂ ਵਾਧੂ ਆ ਆਪਣਾ। ਕਹਿੰਦਾ ਜੀ ਵਾਧੂ ਨਹੀਂ। ਕਹਿੰਦਾ ਕਹਿੰਦਾ ਤੁਸੀਂ ਆਪਣੇ ਮੁੰਡੇ ਨੂੰ ਹਾਕ ਮਾਰੋ। ਕਹਿੰਦਾ ਮਹਾਰਾਜ ਸਾਨੂੰ ਸ਼ਰਮਿੰਦਾ ਨਾ ਕਰੋ ਇੱਕ ਤੁਸੀਂ, ਮੁੰਡਾ ਤੁਹਾਡੇ ਸਾਹਮਣੇ ਸ਼ੇਰ ਨੇ ਖਾ ਲਿਆ, ਵੀ ਸਾਨੂੰ ਸ਼ਰਮਿੰਦਾ ਨਾ ਕਰੋ ਤੁਸੀਂ।
ਹਾਂ।
ਨਹੀਂ, ਕਹਿੰਦਾ ਮੁੰਡੇ ਨੂੰ ਹਾਕ ਮਾਰ ਤੂੰ, ਰਾਣੀ ਨੂੰ ਕਹਿੰਦਾ। ਉਹਨੇ ਫਿਰ ਰਵਿਦਾਸ ਕਹਿ ਕੇ ਹਾਕ ਮਾਰੀ। ਫਿਰ ਉਹ ਚੁਬਾਰੇ ਚ ਬੋਲਿਆ ਮੁੰਡਾ, ਕਹਿੰਦਾ ਕਹਿੰਦਾ ਮਾਤਾ ਆਉਣਾ, ਮੈਂ ਉੱਪਰ ਖੇਲਦਾ ਸੀ, ਕਹਿੰਦਾ ਮੈਂ ਉੱਪਰ ਪੌੜੀ ਉਤਰਿਆ ਥੱਲੇ।
ਅੱਛਾ।
ਰਾਜਾ ਹੈਰਾਨ ਹੋ ਗਿਆ ਦੇਖ ਕੇ, ਆ ਕੇ ਬੈਠ ਗਿਆ। ਉਹਨੇ ਮੁੰਡੇ ਨੇ ਰੋ- ਭੋਜਨ ਛਕਿਆ, ਇਹਨਾਂ ਸਾਰਿਆਂ ਨੇ ਛਕਿਆ ਭੋਜਨ, ਛਕ ਕੇ ਫਿਰ ਹੱਥ ਧਵਾਤੇ। ਫਿਰ ਉਹ ਹਰੀਚੰਦ ਕਹਿੰਦਾ ਮਹਾਰਾਜ ਸਾਨੂੰ ਦੱਸੋ ਤੁਸੀਂ ਕੌਣ ਹੋ ਵੀ? ਉਹਨੇ ਕਿਹਾ ਵੀ ਇਹ ਆਮ ਬੰਦਾ ਨਹੀਂ ਕੋਈ ਹੈਗਾ। ਕਹਿੰਦਾ ਜੀ ਮੈਂ ਕ੍ਰਿਸ਼ਨ ਹਾਂ, ਇਹ ਅਰਜਨ ਆ। ਕਹਿੰਦਾ
ਹੂੰ।
ਬਸ ਹੈਰਾਨ ਹੋ ਗਿਆ, ਪੈਰੀਂ ਹੱਥ ਲਾਇਆ, ਕਹਿੰਦਾ ਸਾਡੇ ਤੋਂ ਬਹੁਤ ਬੜੀ ਗਲਤੀ ਹੋ ਗਈ, ਸਾਡੀ ਤੁਹਾਡੀ ਸੇਵਾ ਘੱਟ ਹੋਈ ਹੈ ਫਲਾਨਾ ਧਮਕਾ। ਚੱਲ।
ਹਾਂ।
ਕਹਿੰਦਾ ਪਰ ਮੇਰਾ ਇੱਕ ਬਚਨ ਸੁਣ ਲਿਓ, ਕਹਿੰਦਾ ਮੇਰੀ ਇੱਕ ਗੱਲ ਸੁਣ ਲਓ ਤੁਸੀਂ। ਹਰੀਚੰਦ ਕਹਿੰਦਾ ਮੂਹਰੇ ਕਹਿੰਦਾ ਕਲਯੁੱਗ ਆਉਂਦਾ, ਕਲਯੁੱਗ ਦੇ ਵਿੱਚ ਕਿਸੇ ਨੂੰ ਸਵਾਲ ਨਾ ਪਾ ਦਿਓ ਇਹੋ ਜਿਹਾ, ਕਿਸੇ ਨੇ ਪੂਰਾ ਨਹੀਂ ਕਰਨਾ ਤੁਹਾਡਾ ਸਵਾਲ।
ਹੂੰ। ਹੂੰ।
ਇਹ ਇਹ ਸਤਯੁਗ ਚ ਹੋ ਗਿਆ, ਗਾਹਾਂ ਇਹ ਸਵਾਲ ਨਾ ਕਿਸੇ ਨੂੰ ਪਾਇਓ, ਮੂਹਰੇ ਕਲਯੁੱਗ ਆਉਂਦਾ, ਕਿਸੇ ਨੇ ਪੂਰਾ ਨਹੀਂ ਕਰਨਾ ਸਵਾਲ।
ਹੂੰ। ਹੂੰ। ਹਾਂ।
ਚੱਲ ਉੱਥੇ ਭਾਈ ਕਰਕੇ ਆਪਣਾ ਮਿਲ ਮੁਲ ਕੇ ਚੱਲ ਪਏ। ਫਿਰ ਉਹ ਅਰਜਨ ਨੂੰ ਕਹਿੰਦਾ, ਅਰਜਨ ਮੇਰੇ ਤਾਂ ਇਹੋ ਜਿਹੇ ਭਗਤ ਪਏ ਨੇ, ਤੂੰ ਕਹਿੰਦਾ ਮੇਰੇ ਨਾਲ ਫਿਰਦਾ ਫਿਰਦਾ ਹੀ ਕਹਿੰਦਾ ਮੈਂ ਬਹੁਤ ਵੱਡਾ ਭਗਤ ਹੋ ਗਿਆ ਰੱਬ- ਰੱਬ ਦਾ, ਵੀ ਮੈਂ ਨਾਲ ਰਹਿਣਾ, ਤੂੰ ਨਾਲ ਫਿਰ ਫਿਰ ਕੇ ਕਹਿੰਦਾ ਤੂੰ ਕਹਿੰਦਾ ਇਹ ਬ- ਬਹੁਤ ਬੜਾ, ਮੇਰੇ ਤਾਂ ਕਹਿੰਦਾ ਇਹੋ ਜਿਹੇ ਭਗਤ ਪਏ ਨੇ ਕਹਿੰਦਾ। ਫਿਰ ਉਹ ਮਾਫੀ ਮੰਗੀ ਉਹਨੇ, ਨਮਸਕਾਰ ਹੋ ਕੇ ਕਹਿੰਦਾ ਜੀ ਮੇਰੇ ਤੋਂ ਬਹੁਤ ਗਲਤੀ ਹੋ ਗਈ, ਤੂੰ ਤਾਂ ਹੰਕਾਰ 'ਚ ਵੜ ਗਿਆ ਕਹਿੰਦਾ ਮੇਰੇ ਨਾਲ ਫਿਰਦਾ ਫਿਰਦਾ ਹੀ ਵੀ ਮੇਰੇ ਵਰਗਾ ਕੋਈ ਭਗਤ ਨਹੀਂ।
ਅੱਛਾ। ਹਾਂ।
ਫਿਰ ਉਹਦਾ ਹੰਕਾਰ ਤੋੜਿਆ ਕਹਿੰਦਾ।
ਠੀਕ।